ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਸਰਪੰਚ ਤੇ ਪਿੰਡ ਵਾਸੀਆਂ ਨੇ ਪਾਵਰ ਖਿਲਾਫ ਕੀਤੀ ਨਾਅਰੇਬਾਜ਼ੀ। ਸੁਖਿੰਦਰ ਸਿੰਘ ਅਟਵਾਲ ਤੇ ਪੰਜਾਬੀ ਜਾਗਰਣ ਅਮਰਗੜ੍ਹ। ਭਾਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ NRI ਪਰਿਵਾਰਾਂ ਦੀ ਸੁਰੱਖਿਆ ਤੇ ਉਹਨਾਂ ਦੇ ਜ਼ਮੀਨੀ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਵਿਚਾਰਨ ਲਈ ਸਰਕਾਰੀ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕੀਤੇ ਗਏ ਹਨ, ਪਰ ਪਿੰਡ ਭਰੂਥਲਾ ਮੰਡੇਰ ਵਿੱਚ ਇੱਕ NRI ਦੇ ਮਾਪਿਆਂ ਦੇ ਘਰ ਦੇ ਅੱਗੇ ਪਾਵਰਕਾਮ ਵੱਲੋਂ ਬਿਨਾਂ ਉਹਨਾਂ ਦੀ ਮਨਜ਼ੂਰੀ ਤੋਂ ਟਰਾਂਸਫਾਰਮਰ ਲਾ ਦਿੱਤਾ ਹੈ। ਇਸ ਨੂੰ ਲੈ ਕੇ NRI ਦੇ ਬਜ਼ੁਰਗ ਮਾਪਿਆਂ ਵੱਲੋਂ ਘਰ ਦੇ ਬੂਹੇ ਅੱਗੇ ਲੱਗੇ ਟਰਾਂਸਫਾਰਮਰ ਦੀ ਜਗ੍ਹਾ ਤਬਦੀਲ ਕਰਨ ਲਈ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ। ਪਿੰਡ ਦੇ ਸਰਪੰਚ ਜਗਵੀਨ ਸਿੰਘ ਨੇ ਆਪਣੇ ਰਿਸ਼ਤੇਦਾਰ ਅਤੇ ਪਿੰਡ ਦੇ ਲੋਕ ਸਮੇਤ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆ ਬਜ਼ੁਰਗ ਔਰਤ ਨੂੰ ਹਰਬੰਸ ਕੌਰ ਨੇ ਦੱਸਿਆ ਕਿ ਬਿਜਲੀ ਵਿਭਾਗ ਵੱਲੋਂ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਟਰਾਂਸਫਾਰਮਰ ਵਾਸਤੇ ਖੰਭੇ ਘਰ ਦੇ ਦਰਵਾਜ਼ੇ ਅੱਗੇ ਗੱਡ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਸਾਡੇ ਪੁੱਤਰ ਨੇ ਇਸ ਪਾਸੇ ਨਵਾਂ ਘਰ ਬਣਾਉਣਾ ਹੈ, ਪਰ ਟਰਾਂਸਫਾਰਮਰ ਲੱਗਣ ਨਾਲ ਸਾਡੇ ਦਰਵਾਜ਼ੇ ਅੱਗੇ ਵਾਹਨ ਜਾਂ ਸਮਾਨ ਲਿਜਾਣਾ ਔਖਾ ਹੋ ਜਾਏਗਾ। ਪਹਿਲਾਂ ਹੀ ਇੱਥੇ ਇੱਕ ਟਰਾਂਸਫਾਰਮਰ ਲੱਗਾ ਹੋਇਆ ਹੈ ਤੇ ਹੁਣ ਦੂਜਾ ਟਰਾਂਸਫਾਰਮਰ ਲੱਗਣ ਨਾਲ ਸਾਡੇ ਘਰ ਅੱਗੇ ਬਿਜਲੀ ਗ੍ਰਿਡ ਵਰਗਾ ਮਾਹੌਲ ਬਣ ਗਿਆ ਹੈ। ਇਸ ਨਾਲ ਸਾਨੂੰ ਜਿੱਥੇ ਕਿਸੇ ਵੇਲੇ ਵੀ ਬਿਜਲੀ ਨਾਲ ਕੋਈ ਦੁਰਘਟਨਾ ਹੋਣ ਦਾ ਖਤਰਾ ਬਣਿਆ ਹੋਇਆ ਹੈ, ਉੱਥੇ ਹੀ ਘਰ ਦੇ ਬੂਹੇ ਵੱਲ ਆਉਣ ਵਾਲਾ ਰਸਤਾ ਵੀ ਬਿਲਕੁਲ ਰੁਕ ਚੁੱਕਾ ਹੈ। ਉਹਨਾਂ ਕਿਹਾ ਕਿ ਮੇਰੀ ਪਤਨੀ ਨੇ ਫੌਜ ਵਿੱਚ ਸੇਵਾ ਨਿਭਾਈ ਹੈ, ਪਰ ਸਾਨੂੰ ਦੇਸ਼ ਸੇਵਾ ਦੇ ਬਦਲੇ ਘਰੋਂ ਉਜਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਆਮ ਆਦਮੀ ਪਾਰਟੀ ਦੇ ਸਰਪੰਚ ਜਗਜੀਵਨ ਸਿੰਘ ਨੇ ਵੀ ਟਰਾਂਸਫਾਰਮਰ ਲਗਾਉਣ ਦੀ ਕਾਰਵਾਈ ਦੀ ਸਖਤ ਨਿਖੇਧੀ ਕਰਦਿਆਂ ਸਰਕਾਰ ਨੂੰ ਮਸਲੇ ਦਾ ਫੌਰੀ ਹੱਲ ਕਰਨ ਦੀ ਅਪੀਲ ਕੀਤੀ ਹੈ। ਸਰਪੰਚ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਪਿੰਡ ਵਿੱਚ ਜ਼ਬਰਦਸਤੀ ਟਰਾਂਸਫਾਰਮਰ ਨਹੀਂ ਲੱਗਣ ਦਿੱਤਾ ਜਾਵੇਗਾ, ਚਾਹੇ ਉਸ ਵਾਸਤੇ ਸਾਨੂੰ ਸੰਘਰਸ਼ ਹੀ ਕਿਉਂ ਨਾ ਕਰਨਾ ਪਵੇ। ਮੌਕੇ ਤੇ ਹਾਜ਼ਰ ਹਰਪਾਲ ਸਿੰਘ, ਬਲਵੀਰ ਸਿੰਘ, ਕਰਮ ਸਿੰਘ ਤੇ ਮਨਜੀਤ ਸਿੰਘ। ਧੰਨਵਾਦ।